ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਲਾਭ ਸਿੰਘ ਜੀ।
ਠੀਕ ਹੈ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਜੋਗਿੰਦਰ ਵਾਸਤੀ ਜੀ, ਜ਼ਿਲ੍ਹਾ ਸੰਗਰੂਰ, ਪ- ਤਹਿਸੀਲ ਭਵਾਨੀਗੜ੍ਹ।
ਠੀਕ ਹੈ।
ਬਾਪੂ ਜੀ, ਤੁਹਾਡੇ ਏਰੀਏ 'ਚ ਸੜਕ ਦਾ ਕੰਮ ਹੋਇਆ ਕਈ ਸਾਲਾਂ ਬਾਅਦ, ਕਿਵੇਂ ਦੀ ਸੜਕ?
ਇਹ ਵੀਹ ਸਾਲਾਂ ਬਾਅਦ ਹੋਇਆ ਜੀ ਇਹ।
ਹੂੰ।
ਕਿਵੇਂ ਦੀ ਬਣੀ ਹੈ ਸੜਕ?
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਇੱਕ ਤਰ੍ਹਾਂ ਹੱਥਾਂ ਨਾਲੇ ਭੁਰ ਰਹੀ ਹੈ ਸੜਕ।
ਹਾਂ, ਇਹ ਤਾਂ ਪੂਰੀ ਜਾਂਦੇ ਨੌਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਤੀਜਾ ਦਿਨ ਹੀ ਹੋਇਆ।
ਬਸ ਤੀਜਾ ਦਿਨ ਹੀ ਹੋਇਆ ਯਾਰ ਇਹ।
ਉਹ ਹੋਰ ਤੀਜਾ ਦਿਨ ਹੋਇਆ ਇਹਨੂੰ ਬਣੀ ਨੂੰ।
ਲੱਗਦਾ ਵੀ ਇਹ ਜਿਹੜੀ ਸੜਕ ਹੈ ਇਹ ਇਹ ਬਾਰਿਸ਼ ਦੀ ਮਾਰ ਝੱਲ ਲੂਗੀ?
ਉਹ ਚੱਲੇ ਨਹੀਂ ਸਕਦੀ ਜੀ ਇਹ।
ਹੂੰ।
ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ।
ਹੂੰ।
ਤਾਂ ਲੱਗਦਾ ਨਹੀਂ ਲੰਮਾ ਸਮਾਂ ਕੱਟੂਗੇ?
ਮੀ- ਨਾ ਜੀ, ਹੈ ਨੀ, ਸਮਾਨ ਹੀ ਨਹੀਂ ਇਹਦੇ ਚ।
ਅੱਛਾ ਜੀ।
ਕੀ ਪ- ਕ- ਕੀ ਮੰਗ ਕੀ ਕਰਦੇ ਹੋ?
ਮੰਗ ਕੇ ਤੇ ਦੁਬਾਰਾ ਲੁੱਕ ਪੈਣੀ ਚਾਹੀਦੀ ਹੈ।
ਠੀਕ ਹੈ। ਜਦੋਂ ਸੜਕ ਪੈ ਰਹੀ ਸੀ ਤੁਸੀਂ ਅ, ਦੇਖ ਰਹੇ ਸੀ ਆਪਦੇ ਲੈਵਲ ਤੇ?
ਹਾਂਜੀ, ਉਰੀ ਤੇ ਸੀ।
ਅੱਛਾ।
ਹਾਂ, ਸੁਣੀ ਨਹੀਂ ਸਾਡੀ, ਸੁਣਦੇ ਨਹੀਂ ਠੇਕੇਦਾਰ, ਸੁਣੀ ਨਹੀਂ ਸਾਡੀ।
ਤਾਂ ਕਿਹਾ ਨਹੀਂ ਗਿਆ ਠੇਕੇਦਾਰ ਸੀ ਜੋ ਸੀ?
ਅੱਛਾ। ਅ, ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਅਤੇ ਮੈਂ ਮਾਨ ਕਲੋਨੀ 'ਚ ਇਸੇ ਮੁਹੱਲੇ ਦਾ ਰਹਿਣ ਵਾਲਾ ਹਾਂ ਜੀ।
ਕਿਹੜਾ ਮਹੱਲਾ ਜੀ ਤੁਹਾਡਾ? ਠੀਕ ਹੈ।
ਅਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ।
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ, ਅਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ ਹੈ, ਬਿਲਕੁਲ ਲੋਅ ਕੁਆਲਿਟੀ ਮਟੀਰੀਅਲ ਆਇਆ ਹੋਇਆ।
ਜੀ। ਹੂੰ।
ਅਤੇ ਇਸ ਚੀਜ਼ 'ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਛ ਨਹੀਂ ਬਣਾਇਆ ਗਿਆ ਜੀ।
ਠੀਕ ਹੈ। ਇਹ ਅ, ਜਦੋਂ ਇਹ ਤਿਆਰ ਹੋ ਰਹੀ ਸੀ ਸੜਕ, ਉਦੋਂ ਤੁਸੀਂ ਅ, ਦੇਖਿਆ ਸੀ ਮਟੀਰੀਅਲ ਕਿਵੇਂ ਪਾ ਰਹੇ ਸੀ ਜਾਂ ਕਿਵੇਂ?
ਮਟੀਰੀਅਲ ਇਹਨਾਂ ਨੇ ਕਾਹਲੀ ਕਾਹਲੀ 'ਚ ਨਿਬੇੜਿਆ ਜੀ।
ਹੂੰ।
ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ, ਇਹਨਾਂ ਨੇ ਚੱਕ ਕੇ ਲਾਤਾ ਆ।
ਤਾਂ ਕੀ ਖਾਨਾ ਪੂਰਤੀ ਕਰੀਏ?
ਖਾਨਾ ਪੂਰਤੀ ਕਰੀ ਹੋਈ ਹੈ ਜੀ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ, ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਲ ਲਗਾਇਆ ਹੋਇਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ ਦੋ ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ।
ਹੂੰ।
ਇਹ ਇਹਨਾਂ ਦਾ ਪਾਣੀ ਦੀ ਨਿਕਾਸੀ ਹੈ ਕਿਸੇ ਪਾਸੇ ਦੀ, ਜੇ ਅਗਰ ਇੱਕ ਮੀਂਹ ਜਾਂ ਦੋ ਮੀਂਹ ਆ ਗਏ ਨਾ ਤਾਂ ਇਹ ਰੋਡ ਦੁਬਾਰੇ ਪਹਿਲਾਂ ਵਾਂਗੂ ਖਰਾਬ ਹੋ ਜਾਣਾ।
ਜੀ।
ਫਿਰ ਇਹ ਤਾਂ ਸਰਕਾਰ ਦੇ ਪੈਸੇ ਦੀ ਅਹ, ਬੇਫਜ਼ੂਲੀ ਹੈ ਬਿਲਕੁਲ ਇਹ।
ਲੱਗਦਾ ਵੀ ਪਾਣੀ
ਇਹ ਤਾਂ ਖੁਦ ਕਹਿ ਰਹੇ ਆ ਜੀ, ਅਸੀਂ ਸਭ ਟੈਕਸ ਪੇ ਕਰ ਦਿਆਂਗੇ, ਲੇਕਿਨ ਸਾਡੇ ਟੈਕਸ ਦਾ ਆਹ ਨਤੀਜਾ ਦਿਖਾ ਰਹੇ ਨੇ ਸਾਨੂੰ।
ਤਾਂ ਇਹ 'ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ, ਕਿਵੇਂ ਮੰਨਦੇ?
ਇਹ ਇਹਦੀ ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ, ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਇਹ।
ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਕਹਿੰਦੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ, ਜਿਹੜੀ ਖਾਨਾ ਪੂਰਤੀਆਂ ਕਰਕੇ ਗਏ ਨੇ ਇਹ, ਵੀ ਉਹ 'ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕਿਹਦੀ ਗਲਤੀ ਹੈ, ਕਿਹਨੇ ਮਟੀਰੀਅਲ ਘਟੀਆ ਲਗਾਇਆ ਹੈ ਜਾਂ ਇਹ 'ਚ ਕਿਹਨੇ ਕੀ ਘੁਟਾਲਾ ਕਰਿਆ।
ਹੂੰ।
ਸ਼ਰੇਆਮ ਘੁਟਾਲੇ ਵਾਲਾ ਕੰਮ ਹੈ ਜੀ ਇਹ।
ਠੀਕ ਹੈ ਜੀ।